ਹੌਟ ਸੀਟ ਜਿਹੜੀ ਕਿ ਮੰਨੀ ਜਾ ਰਹੀ ਸੀ, ਜਿੱਥੇ ਕਿ ਜਿੱਤ ਜਿਹੜੀ ਕਿ ਬਰਕਰਾਰ ਰੱਖਦੇ ਹੋਏ ਜਿੱਤ ਚੁੱਕੀ ਹੈ ਬੀਜੇਪੀ ਉਮੀਦਵਾਰ। ਸੋ ਲੋਕਾਂ ਦੇ ਵੱਲੋਂ ਵਿਸ਼ਵਾਸ ਉਹਨਾਂ ਤੇ ਰੱਖਿਆ ਗਿਆ ਤੇ ਉਹਨਾਂ ਨੂੰ ਜਿਤਾਇਆ ਗਿਆ। ਸੋ ਕੀ ਮਾਹੌਲ ਹੈ ਇਸ ਵੇਲੇ?
ਦੇਖੋ ਬਿਲਕੁਲ, ਕਿਉਂਕਿ ਕਾਲਕਾ ਜਿਹੜਾ ਹੈਗਾ ਉਹਨਾਂ ਦਾ ਮੁਕਾਬਲਾ ਪ੍ਰਦੀਪ ਚੌਧਰੀ ਨਾਲ ਸਨ, ਜਿਹੜੇ ਕਿ ਪਿਛਲੀ ਸਰਕਾਰ ਇਹ ਕਿਹਾ ਜਾਵੇ ਕਿ ਉਸ ਦੇ ਵਿੱਚ ਵਿਧਾਇਕ ਸਨ, ਤੇ ਇਸ ਦੇ ਨਾਲ ਹੀ ਆਜ਼ਾਦ ਉਮੀਦਵਾਰ ਵੀ ਕਈ ਜਿਹੜੇ ਹੈਗੇ ਨੇ ਉਸ ਮੈਦਾਨ ਦੇ ਵਿੱਚ ਸਨ। ਪਰੰਤੂ ਜਿਸ ਤਰ੍ਹਾਂ ਦੇ ਨਾਲ ਸ਼ਕਤੀ ਰਾਣੀ ਸ਼ਰਮਾ ਨੇ ਪ੍ਰਚਾਰ ਕੀਤਾ ਤੇ ਲੋਕਾਂ ਦਾ ਭਰੋਸਾ ਜਿਹੜਾ ਹੈਗਾ ਉਹ ਜਿੱਤਣ ਵਿੱਚ ਕਾਮਯਾਬ ਹੋਈ, ਤਾਂ ਨਿਸ਼ਚਿਤ ਤੌਰ ਤੇ ਕਿਤੇ ਨਾ ਕਿਤੇ ਇਹ ਕਿਹਾ ਜਾ ਸਕਦਾ ਹੈ ਕਿ ਹੁਣ ਉਹ ਕਾਲਕਾ ਦੇ ਉਹ ਕੰਮ ਜਿਹੜੇ ਕਿ ਜਿਹੜੇ ਕਿ ਰੁਕੇ ਪਏ ਸਨ ਵਿਕਾਸ ਪੱਖੋਂ, ਕਿਉਂਕਿ ਪਿਛਲੀ ਵਾਰ ਵੀ ਜੇ ਵੇਖਿਆ ਜਾਵੇ ਤਾਂ ਪਿਛਲੇ ਵਾਰ ਉੱਥੋਂ congress ਦੇ ਵਿਧਾਇਕ ਸਨ ਪ੍ਰਦੀਪ ਚੌਧਰੀ, ਤਾਂ ਕਈ ਕੰਮ ਜਿਹੜੇ ਹੈਗੇ ਨੇ, ਕਿਉਂਕਿ ਅਸੀਂ ਵੀ ਜਦੋਂ ਕਵਰੇਜ ਕੀਤੀ ਸੀ ਕਾਲਕਾ ਹਲਕਾ ਦੇ ਵਿੱਚ, ਤਾਂ ਲੋਕੀ ਜਿਹੜੇ ਹੈਗੇ ਨੇ ਬਹੁਤ ਸਾਰੇ ਕੰਮ ਜਿਹੜੇ ਹੈਗੇ ਨੇ ਉਹ ਗਿਣਵਾਉਂਦੇ ਹੁੰਦੇ ਸਨ, ਤੇ ਜਿਸ ਤਰ੍ਹਾਂ ਦੇ ਨਾਲ ਸ਼ਕਤੀ ਰਾਣੀ ਸ਼ਰਮਾ ਨੇ ਭਰੋਸਾ ਜਿਹੜਾ ਹੈਗਾ ਉਹ ਲੋਕਾਂ ਦਾ ਜਿੱਤਿਆ ਤੇ ਉਹਨਾਂ ਨੂੰ ਵਿਸ਼ਵਾਸ ਦਿਲਾਇਆ ਕਿ ਜੇ ਲੋਕ ਜਿਹੜੇ ਹੈਗੇ ਨੇ ਸਮਰਥਨ ਦਿੰਦੇ ਨੇ ਤਾਂ ਕਿਤੇ ਨਾ ਕਿਤੇ ਉਹਨਾਂ ਦੀਆਂ ਉਮੀਦਾਂ ਦੇ ਉੱਤੇ ਉਹ ਖਰੇ ਉਤਰਨਗੇ। ਤਾਂ ਇੱਕ ਵਾਰ ਵਿਸ਼ਵਾਸ ਜਿਹੜਾ ਹੈਗਾ ਉਹ ਕੀਤਾ ਕਾਲਕਾ ਦੀ ਜਨਤਾ ਨੇ ਤੇ ਕਾਫੀ ਵੱਡੇ ਮਾਰਜਨ ਤੋਂ ਜਿਹੜਾ ਹੈਗਾ ਉਹਨਾਂ ਨੂੰ ਜਿੱਤ ਦਰਜ ਉਹਨਾਂ ਨੇ ਜਿੱਤ ਦਰਜ ਕੀਤੀ ਹੈ। ਜੀ
ਜੀ ਬਿਲਕੁਲ, ਜਿਹੜਾ ਕਿ ਕਾਫੀ ਵੱਡਾ ਮਾਰਜਨ ਮੰਨਿਆ ਜਾ ਰਿਹਾ ਦਸ ਹਜ਼ਾਰ ਦੋ ਸੌ ਇੱਕ ਵੋਟਾਂ ਤੋਂ। ਸੋ ਹਾਲਾਂਕਿ ਪਿਛਲੀ ਵਾਰ ਜਿਹੜਾ ਕਿ ਜਿਵੇਂ ਤੁਸੀਂ ਦੱਸਿਆ ਕਿ ਲੋਕਾਂ ਦੇ ਵੱਲੋਂ ਜਿਹੜੇ ਕਿ ਕਾਫੀ ਸਾਰੇ ਮੁੱਦੇ ਸੀਗੇ, ਕਾਫੀ ਸਾਰੇ ਪੈਂਡਿੰਗ ਕੰਮ ਸੀ ਉਸ ਇਲਾਕੇ ਦੇ ਜਿਹੜੇ ਕਿ ਨਹੀਂ ਸਨ ਹੋਏ। ਸੋ ਲੋਕਾਂ ਦੇ ਵੱਲੋਂ ਕੀ ਵਿੱਚ ਜਿਹੜੀ ਕਿ ਭਾਰੀ ਜਿਹੜੀ ਕਿ ਅਮੀਜ਼ ਦੇ ਵਿੱਚ ਦੇਖੀ ਗਈ ਕਿ ਲੋਕਾਂ ਦੇ ਵੱਲੋਂ ਪ੍ਰਦੀਪ ਚੌਧਰੀ ਤੇ ਵਿਸ਼ਵਾਸ ਨਾ ਕਰਦੇ ਹੋਏ ਜਿਹੜਾ ਕਿ ਹੁਣ ਇਸ ਵਾਰ ਜਿਹੜਾ ਕਿ ਲੋਕਾਂ ਨੇ ਵੀ ਸੋਚਿਆ ਕਿ ਕੁਝ ਕਿ ਕੁਝ ਨਵਾਂ ਹੋਣਾ ਚਾਹੀਦਾ ਇਸ ਇਲਾਕੇ ਦੇ ਵਿੱਚ, ਇਸ ਕਰਕੇ ਉਹਨਾਂ ਨੂੰ ਜਿਹੜਾ ਕਿ ਉਹਨਾਂ ਤੇ ਵਿਸ਼ਵਾਸ ਰੱਖਿਆ ਤੇ ਉਹਨਾਂ ਨੂੰ ਜਿਤਾਇਆ ਗਿਆ। ਜੀ
ਜੀ ਬਿਲਕੁਲ, ਕਿਉਂਕਿ ਕਾਲਕਾ ਕੰਸਟੀਚੁਐਂਸੀ ਜਿਹੜੀ ਹੈਗੀ ਹੈ ਉਸ ਦਾ ਕਾਫੀ ਇਲਾਕਾ ਜਿਹੜਾ ਹੈਗਾ ਉਹ ਪਹਾੜੀ, ਇਹ ਕਿਹਾ ਜਾਵੇ ਕਿ ਸ਼ਿਵਾਲਿਕ ਦੀ ਜਿਹੜੀਆਂ ਪਹਾੜੀਆਂ ਨੇ ਉਸ ਦੇ ਫੁੱਟ ਹਿਲਸ ਦੇ ਵਿੱਚ ਪੈਂਦਾ ਹੈ, ਤੇ ਕਈ ਸਮੱਸਿਆਵਾਂ ਜਿਹੜੀਆਂ ਹੈਗੀਆਂ ਉਹ ਜਾਂ ਫਿਰ ਇਹ ਕਿਹਾ ਜਾਵੇ ਕਿ ਕਈ ਮੂਲਭੂਤ ਸੁਵਿਧਾਵਾਂ ਜਿਹੜੀਆਂ ਹੈਗੀਆਂ ਉਸ ਤੋਂ ਵਾਂਝੇ ਨੇ ਉੱਥੇ ਕਾਫੀ ਸੰਖਿਆ ਦੇ ਵਿੱਚ ਜਿਹੜੇ ਹੈਗੇ ਨੇ ਲੋਕ। ਤੇ ਜਿਸ ਤਰ੍ਹਾਂ ਦੇ ਨਾਲ ਅਸੀਂ ਅਸੀਂ ਕਵਰੇਜ ਦੇ ਦੌਰਾਨ ਵੀ ਇਹ ਵੇਖਿਆ ਕਿ ਸੜਕਾਂ ਦਾ ਉੱਥੇ ਕਾਫੀ ਜ਼ਿਆਦਾ ਬੁਰਾ ਹਾਲ ਸੀ, ਪਾਣੀ ਦੀ ਕਮੀ ਜਿਹੜੀ ਹੈਗੀ ਹੈ ਉਹ ਕਿਤੇ ਨਾ ਕਿਤੇ ਲੋਕਾਂ ਲਈ ਇੱਕ ਵੱਡੀ ਪਰੇਸ਼ਾਨੀ ਦਾ ਕਾਰਨ ਜਿਹੜਾ ਹੈਗਾ ਉਹ ਬਣੀ ਹੋਈ ਸੀ। ਇਸ ਦੇ ਨਾਲ ਹੀ ਪਿੰਜੌਰ ਤੇ ਕਾਲਕਾ ਦੇ ਵਿੱਚ ਜਿਹੜਾ ਟ੍ਰੈਫਿਕ ਜਾਮ ਜਿਹੜੇ ਹੈਗੇ ਨੇ ਉਹ ਲੱਗਦੇ ਨੇ, ਤੇ ਵਪਾਰੀ ਵਰਗ ਵੀ ਜਿਹੜਾ ਹੈਗਾ ਨਾ ਉਹ ਉਹ ਕਈ ਮੰਗਾਂ ਖਾਸ ਤੌਰ ਤੇ ਸੁਰੱਖਿਆ ਨੂੰ ਲੈ ਕੇ ਕਾਫੀ ਜ਼ਿਆਦਾ ਚਿੰਤਿਤ ਜਿਹੜਾ ਹੈਗਾ ਉਹ ਉਸ ਵੇਲੇ ਨਜ਼ਰ ਆਇਆ ਸੀ। ਤਾਂ ਇਹ ਤਮਾਮ ਮੁੱਦੇ ਸਨ ਜਿਹੜੇ ਕਿਤੇ ਨਾ ਕਿਤੇ ਲੋਕਾਂ ਦੇ ਲਈ ਇੱਕ ਵੱਡਾ ਹਥਿਆਰ ਬਣੇ ਬਦਲਾਵ ਲਿਆਉਣ ਵਾਸਤੇ, ਤੇ ਇੱਕ ਬਦਲਾਵ ਜਿਹੜਾ ਹੈਗਾ ਕਾਲਕਾ ਸੀਟ ਦੇ ਉੱਤੇ ਆਇਆ ਹੈ। ਤੇ ਹੁਣ ਜਿਸ ਤਰ੍ਹਾਂ ਦੇ ਨਾਲ ਰੁਝਾਨ ਜਿਹੜੇ ਹੈਗੇ ਨੇ ਉਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਹੱਕ ਵਿੱਚ ਜਾ ਰਹੇ ਨੇ, ਤਾਂ ਨਿਸ਼ਚਿਤ ਤੌਰ ਤੇ ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਨੇ ਸ਼ਕਤੀ ਰਾਣੀ ਸ਼ਰਮਾ, ਤੇ ਜਿਸ ਤਰ੍ਹਾਂ ਦੇ ਨਾਲ ਮਾਹੌਲ ਬਣਿਆ ਹੈ, ਜਿਸ ਤਰ੍ਹਾਂ ਦੇ ਨਾਲ ਰੁਝਾਨ ਜਿਹੜੇ ਹੈਗੇ ਨੇ ਉਹ ਸਾਹਮਣੇ ਆਏ ਨੇ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨ ਦੇ ਆਸਾਰ ਜਿਹੜੇ ਹੈਗੇ ਨੇ ਉਹ ਹਰਿਆਣਾ ਦੇ ਵਿੱਚ ਤੀਜੀ ਵਾਰ ਬਣ ਰਹੇ ਨੇ, ਤਾਂ ਨਿਸ਼ਚਿਤ ਤੌਰ ਤੇ ਕਿਹਾ ਜਾ ਸਕਦਾ ਹੈ ਕਿ ਕਾਲਕਾ ਦੇ ਲੋਕਾਂ ਦੀ ਜਿਹੜੀਆਂ ਸਮੱਸਿਆਵਾਂ ਸਨ ਜਾਂ ਫਿਰ ਜਿਹੜੀਆਂ ਜ਼ਰੂਰਤਾਂ ਸਨ, ਉਹਨਾਂ ਨੂੰ ਪੂਰਾ ਹੋਣ ਦਾ ਸਮਾਂ ਜਿਹੜਾ ਹੈਗਾ ਹੁਣ ਇਹ ਕਿਹਾ ਜਾਵੇ ਕਿ ਆ ਚੁੱਕਿਆ ਹੈ।
ਸੁਕਲਵੀਰ, ਇਹ ਵੀ ਕਿਹਾ ਜਾ ਰਿਹਾ ਕਿ congress ਦਾ ਜਾਦੂ ਨਹੀਂ ਚੱਲ ਪਾਇਆ ਇਸ ਵਾਰ, ਕਿਉਂਕਿ ਜਿਹੜੇ ਕਿ ਰਾਹੁਲ ਗਾਂਧੀ ਦੇ ਵੱਲੋਂ ਕਾਫੀ ਲੰਬੇ ਸਮੇਂ ਤੋਂ ਤਿਆਰੀ ਵੀ ਕੀਤੀ ਗਈ ਸੀ ਇਸ ਦੇ ਲਈ, ਭਾਰਤ ਜੋੜੋ ਯਾਤਰਾ ਵੀ ਕੱਢੀ ਗਈ ਸੀ, ਕਾਫੀ ਲੋਕਾਂ ਦਾ ਸਮਰਥਨ ਵੀ ਮਿਲਿਆ ਸੀ। ਸੋ ਕਿੱਥੇ ਕਮੀ ਜਿਹੜੀ ਕਿ ਉਹ ਜਿਹੜੀ ਕਿ ਦੇਖਣ ਨੂੰ ਮਿਲੀ ਕਿ congress ਵੱਲੋਂ ਜਿਹੜੀ ਕਿ ਰਹਿ ਗਈ ਕਮੀ, ਕਿ ਜਿਹੜੇ ਕਿ congress ਦਾ ਉਮੀਦਵਾਰ ਨਹੀਂ ਜਿੱਤ ਪਾਇਆ ਤੇ ਭਾਜਪਾ ਦੀ ਸਰਕਾਰ ਫਿਰ ਤੋਂ ਬਣਨ ਜਾ ਰਹੀ ਹੈ?
ਦੇਖੋ, ਸਵੇਰੇ ਜਦੋਂ ਈਵੀਐਮ ਖੁੱਲਣਾ ਸ਼ੁਰੂ ਹੋਈਆਂ ਸਨ, ਉਸ ਵੇਲੇ ਇਹ ਕਿਹਾ ਜਾਵੇ ਕਿ ਜਲੇਬੀ ਜਿਸ ਜਿਸ ਦਾ ਨਾਮ ਇਸ ਇਲੈਕਸ਼ਨ ਦੇ ਵਿੱਚ ਕਾਫੀ ਜ਼ਿਆਦਾ ਪ੍ਰਫੁੱਲਿਤ ਹੋਇਆ, ਖਾਸ ਤੌਰ ਤੇ ਰਿਜ਼ਲਟ ਨੂੰ ਲੈ ਕੇ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਜਿਸ ਤਰ੍ਹਾਂ ਦੇ ਨਾਲ ਐਗਜ਼ਿਟ ਪੋਲ ਵੀ ਜਿਹੜੇ ਹੈਗੇ ਨੇ ਉਹ congress ਨੂੰ ਸਾਫ਼ ਮੈਜੋਰਟੀ ਜਿਹੜੇ ਹੈਗੇ ਨੇ ਉਹ ਦਿਖਾ ਰਹੇ ਸਨ, ਤੇ ਪਿਛਲੇ ਕਈ ਦਿਨਾਂ ਤੋਂ ਹੀ congress ਦਾ ਜਿਹੜਾ ਖੇਮਾ ਹੈ ਤੇ ਚੁਣਾਵ ਪ੍ਰਚਾਰ ਦੇ ਵਿੱਚ ਵੀ congress ਕਾਫੀ ਜ਼ਿਆਦਾ ਇਹ ਕਿਹਾ ਜਾਵੇ ਕਿ ਅਗਰਸਰ ਇਹ ਇਹ ਕਿਹਾ ਜਾਵੇ ਕਿ ਅਗਰਸਰ ਨਜ਼ਰ ਆ ਰਹੀ ਸੀ ਤੇ ਇੱਕ ਅਟੈਕਿੰਗ ਮੋਡ ਦੇ ਵਿੱਚ ਨਜ਼ਰ ਆ ਰਹੀ ਸੀ।
ਜੀ
ਤਾਂ ਕਾਫੀ ਕਾਫੀ ਜ਼ਿਆਦਾ ਤਾਕਤ ਦੇ ਨਾਲ ਚੁਣਾਵ ਜਿਹੜਾ ਹੈਗਾ ਉਹ congress ਨੇ ਲੜਿਆ। ਰਾਹੁਲ ਗਾਂਧੀ ਨੇ ਵੀ ਕਈ ਰੈਲੀਆਂ ਜਿਹੜੀਆਂ ਹੈਗੀਆਂ ਉਹ ਕੀਤੀਆਂ ਤੇ ਪ੍ਰਿਯੰਕਾ ਗਾਂਧੀ ਨੇ ਵੀ ਹਰਿਆਣਾ ਦੇ ਦੌਰੇ ਲਗਾਤਾਰ ਕੀਤੇ, ਤੇ ਇਹ ਸਾਰੇ ਹਾਲਾਤ ਜਿਹੜੇ ਹੈਗੇ ਨੇ ਉਹ ਕਿਤੇ ਨਾ ਕਿਤੇ ਜਿਸ ਤਰ੍ਹਾਂ ਦੇ ਨਾਲ ਐਗਜ਼ਿਟ ਪੋਲ ਵੀ ਕੱਲ ਤੱਕ ਆਉਂਦੇ ਰਹੇ ਤੇ congress ਦਾ ਦੇ ਸਮਰਥਨ ਦੇ ਵਿੱਚ ਉਹ ਕਿਤੇ ਨਾ ਕਿਤੇ ਫਿੱਟ ਬੈਠ ਰਹੇ ਫਿੱਟ ਬੈਠਦੇ ਹੋਏ ਨਜ਼ਰ ਆ ਰਹੇ ਸਨ। ਤਾਂ congress ਦੀ ਜਲੇਬੀ ਜਿਹੜੀ ਖਾਸ ਤੌਰ ਤੇ ਮਸ਼ਹੂਰ ਹੋਈ ਹੈ ਇਸ ਚੋਣਾਂ ਦੇ ਨਤੀਜਿਆਂ ਦੇ ਦੌਰਾਨ, ਉਹ ਜਲੇਬੀ ਜਿਹੜੀ congress ਮੁਖਿਆਲਾ ਜਾਂ ਫਿਰ congress ਦੇ ਆਫਿਸ ਪਹੁੰਚਣੀ ਸੀ, ਉਹ ਕਿਤੇ ਨਾ ਕਿਤੇ ਇਹ ਕਿਹਾ ਜਾਵੇ ਕਿ ਮਤ ਪੇਟੀਆਂ ਖੁੱਲਣ ਤੋਂ ਕੁਝ ਹੀ ਘੰਟੇ ਬਾਅਦ ਜਿਹੜੀ ਹੈਗੀ ਉਸ ਜਲੇਬੀ ਦੀ ਦਿਸ਼ਾ ਭਾਰਤੀ ਜਨਤਾ ਪਾਰਟੀ ਦੇ ਖੇਮੇ ਦੇ ਖੇਮੇ ਦੇ ਵੱਲ ਬਦਲ ਗਈ ਤੇ ਹੁਣ ਜਸ਼ਨ ਦਾ ਮਾਹੌਲ ਜਿਹੜਾ ਹੈਗਾ ਉਹ ਭਾਰਤੀ ਜਨਤਾ ਪਾਰਟੀ ਦੇ ਤਮਾਮ ਆਫਿਸ ਜਿਹੜੇ ਹੈਗੇ ਨੇ, ਚਾਹੇ ਉਹ ਦਿੱਲੀ ਦੀ ਗੱਲ ਕਰੀਏ, ਹਰਿਆਣਾ ਦੀ ਗੱਲ ਕਰੀਏ ਜਾਂ ਫਿਰ ਜਿੱਥੇ ਜਿੱਥੇ ਵੀ ਭਾਰਤੀ ਜਨਤਾ ਪਾਰਟੀ ਜਿਹੜੀ ਹੈਗੀ ਹੈ ਜਿੱਤ ਦਰਜ ਕਰ ਰਹੀ ਹੈ, ਉੱਥੇ ਉੱਥੇ ਜਸ਼ਨ ਦਾ ਮਾਹੌਲ ਜਿਹੜਾ ਹੈਗਾ ਉਹ ਤਸਵੀਰਾਂ ਹੁਣ ਆਉਣ ਲੱਗੀਆਂ ਨੇ। ਤੇ congress ਕਿਤੇ ਨਾ ਕਿਤੇ ਕਿਉਂਕਿ ਕਾਫੀ ਕਾਫੀ ਇਹ ਕਿਹਾ ਜਾਵੇ ਕਿ ਮਜ਼ਬੂਤੀ ਦੇ ਨਾਲ ਉਸਨੇ ਇਹ ਚੁਣਾਵ ਜਿਹੜਾ ਹੈਗਾ ਉਹ ਲੜਿਆ ਹੈ, ਪਰੰਤੂ ਤੀਜੀ ਵਾਰ ਫਿਰ ਇਹ ਕਿਹਾ ਜਾਵੇ ਕਿ ਭਾਰਤੀ ਜਨਤਾ ਪਾਰਟੀ ਦੀ ਜਿਸ ਤਰ੍ਹਾਂ ਦੇ ਨਾਲ ਹਰਿਆਣਾ ਦੇ ਵਿੱਚ ਸਰਕਾਰ ਬਣੀ ਹੈ ਤੇ ਹੈਟ੍ਰਿਕ ਲੱਗੀ ਹੈ, ਪਹਿਲੀ ਵਾਰ ਹਰਿਆਣਾ ਦੇ ਵਿੱਚ ਇਤਿਹਾਸ ਬਣਿਆ ਹੈ, ਤਾਂ ਕਿਤੇ ਨਾ ਕਿਤੇ ਮਾਯੂਸੀ ਜਿਹੜੀ ਹੈਗੀ ਉਹ congress ਦੇ ਵਿੱਚ ਹੈਗੀ ਹੈ।
ਜੀ ਜੀ ਬਿਲਕੁਲ, ਜਿਹੜੇ ਕਿ ਸਾਰੀ ਪਾਰਟੀਆਂ ਵੱਲੋਂ ਜੋਰਾਂ ਸ਼ੋਰਾਂ ਦੇ ਨਾਲ ਚੋਣ ਪ੍ਰਚਾਰ ਕੀਤਾ ਗਿਆ ਸੀ, ਗਰੰਟੀਆਂ ਤੱਕ ਦਿੱਤੀਆਂ ਗਈਆਂ ਸਨ। ਤੇ ਅਗਰ ਅਸੀਂ ਗੱਲ ਕਰੀਏ ਆਮ ਆਦਮੀ ਪਾਰਟੀ ਤੇ ਜੇਜੇਪੀ, ਉਹਨਾਂ ਦੇ ਵੱਲੋਂ ਖਾਤਾ ਵੀ ਨਹੀਂ ਖੋਲ ਪਾਈ। ਸੋ ਕਿੱਥੇ ਕਮੀ ਰਹਿ ਗਈ ਉਹਨਾਂ ਪਾਰਟੀਆਂ ਦੇ ਵੱਲੋਂ ਵੀ? ਹਾਲਾਂਕਿ ਖੂਬ ਜੋਰਾਂ ਸ਼ੋਰਾਂ ਦੇ ਨਾਲ ਚੋਣ ਪ੍ਰਚਾਰ ਕੀਤਾ ਗਿਆ, ਰੋਡ ਸ਼ੋਅ ਕੱਢੇ ਗਏ ਸੀ। ਸੋ ਲੋਕਾਂ ਦੇ ਵੱਲੋਂ ਜਿਹੜੇ ਕਿ congress ਤੇ ਭਾਜਪਾ ਤੇ ਹੀ, ਉਸ ਤੋਂ ਬਾਅਦ ਜਿਹੜੀ ਕਿ ਆਮ ਆਦਮੀ ਪਾਰਟੀ ਦੇਖਿਆ ਜਾ ਰਿਹਾ ਸੀ ਕਿ ਵੱਡੀ ਜਿਹੜਾ ਕਿ ਚੋਣ ਪ੍ਰਚਾਰ ਕੀਤਾ ਜਾ ਰਿਹਾ। ਸੋ ਕਾਫੀ ਸਾਰੇ ਜਿਹੜੇ ਕਿ cm bhagwant mann ਵੀ ਪਹੁੰਚੇ ਸਨ, ਕੇਜਰੀਵਾਲ ਪਹੁੰਚੇ ਸਨ, ਸੀਐਮ ਆਤਿਸ਼ੀ ਵੀ ਗਏ ਸੀ ਉੱਥੇ ਪ੍ਰਚਾਰ ਕਰਨ ਦੇ ਲਈ। ਸੋ ਲੋਕਾਂ ਦੇ ਵੱਲੋਂ ਆਮ ਆਦਮੀ ਪਾਰਟੀ ਤੇ ਵਿਸ਼ਵਾਸ ਨਹੀਂ ਦਿਖਾਇਆ ਗਿਆ ਇਸ ਵਾਰ।
ਕਾਫੀ ਕਾਫੀ ਤਾਕਤ ਦੇ ਨਾਲ ਇਹ ਕਿਹਾ ਜਾਵੇ ਕਿ ਕਾਫੀ ਜ਼ੋਰ ਜਿਹੜਾ ਹੈਗਾ ਆਮ ਆਦਮੀ ਪਾਰਟੀ ਨੇ ਵੀ ਲਗਾਇਆ, ਕਿਉਂਕਿ ਪੰਜਾਬ ਤੋਂ ਬਾਅਦ ਪੰਜਾਬ ਕਿਉਂਕਿ ਹਰਿਆਣਾ ਦਾ ਇੱਕ ਇਹ ਕਿਹਾ ਜਾਵੇ ਕਿ ਪੜੋਸੀ ਸੂਬਾ ਹੈਗਾ, ਤਾਂ ਆਮ ਆਦਮੀ ਪਾਰਟੀ ਨੂੰ ਕਾਫੀ ਜ਼ਿਆਦਾ ਉਮੀਦ ਸੀ ਕਿ ਹਰਿਆਣਾ ਦੇ ਵਿੱਚ ਵੀ ਸ਼ਾਇਦ ਆਮ ਆਦਮੀ ਪਾਰਟੀ ਦਾ ਜਾਦੂ ਜਿਹੜਾ ਹੈਗਾ ਉਹ ਚੱਲੇਗਾ, ਤੇ ਉਸੇ ਤਾਕਤ ਦੇ ਨਾਲ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੇ ਇਹ ਚੋਣ ਲੜਿਆ ਲੜਿਆ ਵੀ ਸੀ, ਜਿਸ ਦੇ ਨਾਲ ਜਿਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਇਲਾਵਾ ਅਰਵਿੰਦ ਕੇਜਰੀਵਾਲ ਤੇ ਆਤਿਸ਼ੀ, ਇਸ ਤੋਂ ਇਲਾਵਾ ਜਿਹੜੇ ਜਿੰਨੀ ਵੀ ਵੱਡੀ ਲੀਡਰਸ਼ਿਪ ਸੀ, ਚਾਹੇ ਉਹ ਮਨੀਸ਼ ਸਿਸੋਦੀਆ ਦੀ ਗੱਲ ਕਰੀਏ ਜਾਂ ਫਿਰ ਹੋਰ ਜਿਹੜੇ ਵੱਡੇ ਲੀਡਰ ਨੇ, ਤਮਾਮ ਲਗਾਤਾਰ ਹਰਿਆਣਾ ਦਾ ਦੌਰਾ ਕਰ ਰਹੇ ਸਨ ਤੇ ਆਪਣਾ ਪ੍ਰਚਾਰ ਪ੍ਰਸਾਰ ਜਿਹੜਾ ਹੈਗਾ ਉਹ ਕਰ ਰਹੇ ਸਨ।
ਜੀ ਜੀ
ਹਾਲਾਂਕਿ ਆਮ ਆਦਮੀ ਪਾਰਟੀ ਨੂੰ ਸਫਲਤਾ ਜਿਹੜੀ ਹੈਗੀ ਹੈ ਉਹ ਨਹੀਂ ਮਿਲ ਸਕੀ ਹਰਿਆਣਾ ਦੇ ਵਿੱਚ, ਤੇ ਇਸ ਤੋਂ ਜ਼ਿਆਦਾ ਜੇ ਚਿੰਤਾ ਵਾਲੀ ਗੱਲ ਹੈ ਤਾਂ ਉਹ ਜੇਜੇਪੀ ਵਾਸਤੇ ਹੈ, ਕਿਉਂਕਿ ਜੇਜੇਪੀ ਉਹ ਪਾਰਟੀ ਸੀ ਜਿਹੜੀ ਪਿਛਲੀ ਸਰਕਾਰ ਦੇ ਵਿੱਚ ਸੱਤਾ ਦੇ ਵਿੱਚ ਸੀ ਭਾਈਵਾਲ ਦੇ ਤੌਰ ਤੇ, ਤੇ ਪਿਛਲੀ ਵਾਰ ਹੀ ਉਸਨੇ ਵਿਧਾਨ ਸਭਾ ਚੋਣ ਜਿਹੜਾ ਹੈਗਾ ਉਹ ਲੜਿਆ ਸੀ ਤੇ ਦਸ ਸੀਟਾਂ ਜਿਹੜੀ ਹੈਗੀ ਪਹਿਲੀ ਚੋਣ ਦੇ ਵਿੱਚ ਜਿੱਤੀਆਂ ਸਨ, ਤੇ ਕਿੰਗ ਮੇਕਰ ਬਣ ਕੇ ਜੇਜੇਪੀ ਜਿਹੜੀ ਹੈਗੀ ਉਹ ਹਰਿਆਣਾ ਦੇ ਵਿੱਚ ਉਭਰੀ ਸੀ, ਤੇ ਉਹਨਾਂ ਦੇ ਜਿਹੜੇ ਲੀਡਰ ਨੇ ਦੁਸ਼ਯੰਤ ਚੌਟਾਲਾ, ਉਹ ਡਿਪਟੀ ਸੀਐਮ ਵੀ ਸਨ।
ਜੀ
ਤਾਂ ਹੁਣ ਜਿਸ ਤਰ੍ਹਾਂ ਦੇ ਨਾਲ ਉਹਨਾਂ ਦਾ ਪ੍ਰਦਰਸ਼ਨ ਜਿਹੜਾ ਹੈਗਾ ਉਹ ਨਜ਼ਰ ਆਇਆ, ਤਾਂ ਉਹ ਕਿਤੇ ਨਾ ਕਿਤੇ ਜੇਜੇਪੀ ਵਾਸਤੇ ਇੱਕ ਇਹ ਕਿਹਾ ਜਾਵੇ ਕਿ ਚਿੰਤਾ ਵਾਲੀ ਗੱਲ ਹੈ, ਸਰਵਾਈਵ ਕਰਨ ਦੀ ਦੀ ਚੁਣੌਤੀ ਜਿਹੜੀ ਹੈਗੀ ਉਹ ਜੇਜੇਪੀ ਦੇ ਸਾਹਮਣੇ ਆ ਕੇ ਖੜੀ ਹੋ ਗਈ ਹੈ। ਹਾਲਾਂਕਿ ਲੋਕ ਸਭਾ ਦੇ ਚੋਣ ਜਿਹੜੇ ਹੋਏ ਸਨ ਕੁਝ ਮਹੀਨੇ ਪਹਿਲੇ, ਉਸ ਦੇ ਵਿੱਚ ਹੀ ਜੇਜੇਪੀ ਦੀ ਤਸਵੀਰ ਜਿਹੜੀ ਹੈਗੀ ਹੈ ਉਹ ਸਾਫ਼ ਹੋ ਗਈ ਸੀ ਕਿ ਜੇਜੇਪੀ ਨੂੰ ਇਸ ਵੇਲੇ ਹਰਿਆਣਾ ਦੇ ਵਿੱਚ ਇੱਕ ਵੱਡੀ ਸ਼ਿਕਸਤ ਦਾ ਸਾਹਮਣਾ ਜਿਹੜਾ ਹੈਗਾ ਉਹ ਕਰਨਾ ਪੈ ਸਕਦਾ ਹੈ, ਕਿਉਂਕਿ ਜੇਜੇਪੀ ਦਾ ਪ੍ਰਦਰਸ਼ਨ ਬੇਹੱਦ ਖਰਾਬ ਰਿਹਾ ਸੀ ਲੋਕ ਸਭਾ ਚੋਣਾਂ ਦੇ ਵਿੱਚ ਵੀ, ਤੇ ਇੱਕ ਫੀਸਦੀ ਵੋਟ ਜਿਹੜੇ ਹੈਗੇ ਨੇ ਉਹ ਜੇਜੇਪੀ ਨੂੰ ਲੋਕ ਸਭਾ ਦੇ ਵਿੱਚ ਹਾਸਿਲ ਹੋਏ ਸਨ। ਹਾਲਾਂਕਿ ਗਠਬੰਧਨ ਦੇ ਵਿੱਚ ਇਹ ਚੋਣ ਜਿਹੜਾ ਹੈਗਾ ਉਹ ਜੇਜੇਪੀ ਨੇ ਲੜਿਆ ਸੀ, ਪਰੰਤੂ ਜੇਜੇਪੀ ਦਾ ਜਿਸ ਤਰ੍ਹਾਂ ਦੇ ਨਾਲ ਇਹ ਕਿਹਾ ਜਾਵੇ ਕਿ ਸੁਪੜਾ ਸਾਫ਼ ਹੋਇਆ, ਤਾਂ ਪਾਰਟੀ ਦੇ ਵਾਸਤੇ ਸਰਵਾਈਵ ਕਰਨ ਦੀ ਚੁਣੌਤੀ ਜਿਹੜੀ ਹੈਗੀ ਹੈ ਉਹ ਖੜੀ ਹੋ ਗਈ ਹੈ, ਕਿਉਂਕਿ ਵੱਡੇ ਲੀਡਰ ਵੀ ਇੱਕ ਇਹ ਕਿਹਾ ਜਾਵੇ ਕਿ ਇੱਕ ਸ਼ਰਮਨਾਕ ਹਾਰ ਜਿਹੜੀ ਹੈਗੀ ਹੈ ਉਹ ਵੱਡੇ ਲੀਡਰ ਵੀ ਜਿਹੜੇ ਦੁਸ਼ਯੰਤ ਚੌਟਾਲਾ ਦੀ ਮੈਂ ਗੱਲ ਕਰ ਰਿਹਾ, ਜਿਹੜੇ ਕਿ ਡਿਪਟੀ ਸੀਐਮ ਸਨ ਪਿਛਲੀ ਸਰਕਾਰ ਦੇ ਵਿੱਚ, ਤੇ ਉਹਨਾਂ ਉਹ ਜਿਸ ਤਰ੍ਹਾਂ ਦੇ ਨਾਲ ਉਹਨਾਂ ਦਾ ਉਹਨਾਂ ਦਾ ਉਹਨਾਂ ਦੇ ਰੁਝਾਨ ਜਿਹੜੇ ਹੈਗੇ ਨੇ ਉਹ ਆ ਰਹੇ ਨੇ, ਤਾਂ ਇੱਕ ਵੱਡੀ ਚਿੰਤਾ ਵਾਲੀ ਗੱਲ ਜਿਹੜੀ ਹੈਗੀ ਹੈ ਇਸ ਨੂੰ ਕਿਹਾ ਜਾ ਸਕਦਾ ਹੈ ਪਾਰਟੀ ਵਾਸਤੇ ਵੀ ਤੇ ਦਿਗਵਿਜੇ ਚੌਟਾਲਾ ਤੇ ਉਸਦੇ ਪਰਿਵਾਰ ਵਾਸਤੇ ਵੀ ਰਾਜਨੀਤੀ ਦੇ ਤੌਰ ਤੇ।
ਜੀ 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 ਬਿਲਕੁਲ, ਜਿਹੜਾ ਕਿ ਪ੍ਰਚਾਰ ਕਾਫੀ ਕੀਤਾ ਗਿਆ ਸਾਰੀ ਪਾਰਟੀਆਂ ਦੇ ਵੱਲੋਂ। ਸੋ ਇਸ ਵਾਰ ਜਿਹੜੇ ਕਿ ਰੁਝਾਨ ਸਾਹਮਣੇ ਆ ਰਹੇ ਨੇ, ਇਸ ਵਾਰ ਜਿਹੜੀ ਕਿ ਫਿਰ ਤੋਂ ਹੈਟ੍ਰਿਕ ਬਣਨ ਜਾ ਰਹੀ ਹੈ ਬੀਜੇਪੀ ਦੀ, ਜੋ ਕਿ ਸਾਹਮਣੇ ਆ ਰਿਹਾ ਹੈ। ਸੋ ਕਾਲਕਾ ਸੀਟ ਤੋਂ ਜਿਹੜੀ ਕਿ ਹੌਟ ਸੀਟ ਮੰਨੀ ਜਾ ਰਹੀ ਸੀ, ਜਿੱਥੇ ਕਿ ਸ਼ਕਤੀ ਰਾਣੀ ਸ਼ਰਮਾ ਭਾਜਪਾ ਦੇ ਉਮੀਦਵਾਰ ਸੀ, ਸੋ ਉਹਨਾਂ ਦੇ ਜਿਹੜੀ ਕਿ ਜਿੱਤ ਹੋ ਚੁੱਕੀ ਹੈ। ਸੋ ਇਸ ਵੇਲੇ ਉੱਥੇ ਕੀ ਮਾਹੌਲ ਹੈ, ਜਿਹੜੇ ਕਿ ਭਾਜਪਾ ਦੇ ਵਰਕਰ ਨੇ ਜਾਂ ਭਾਜਪਾ ਜਿਹੜੇ ਕਿ ਸਪੋਰਟਰਸ ਨੇ, ਉਹਨਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਖੁਸ਼ੀ ਨੂੰ ਜ਼ਾਹਿਰ ਕੀਤਾ ਜਾ ਰਿਹਾ ਹੈ? ਜੀ ਕੁਲਵੀਰ।
ਦੇਖੋ, ਭਾਜਪਾ ਦਾ ਜਿਹੜਾ ਚੰਡੀਗੜ੍ਹ ਦੇ ਵਿੱਚ ਆਫਿਸ ਹੈ, ਇਸ ਵੇਲੇ ਇੱਥੇ ਕਾਫੀ ਜ਼ਿਆਦਾ ਚਹਿਲ ਪਹਿਲ ਦਾ ਮਾਹੌਲ ਹੈ ਤੇ ਇਸ ਵੇਲੇ ਮੈਂ ਇੱਥੇ ਹੀ ਮੌਜੂਦ ਹਾਂ ਤੇ ਜਿਹੜੇ ਵੱਡੇ ਲੀਡਰ ਨੇ, ਚਾਹੇ ਉਹ ਮੋਹਨ ਲਾਲ ਬੜੌਲੀ ਹੋਏ ਜਿਹੜੇ ਪ੍ਰਦੇਸ਼ ਅਧਿਅਕਸ਼ ਨੇ, ਉਹ ਇੱਥੇ ਸਵੇਰੇ ਤੋਂ ਹੀ ਆ ਕੇ ਉਹਨਾਂ ਨੇ ਨਤੀਜੇ ਜਿਹੜੇ ਹੈਗੇ ਨੇ ਉਹ ਇੱਥੇ ਹੀ ਵੇਖੇ ਨੇ। ਤੇ ਮੈਂ ਦੂਜੀ ਤਸਵੀਰ ਜੇ ਤੁਹਾਨੂੰ ਦਿਖਾਉਣਾ ਚਾਹਾਂ ਤਾਂ ਇਹ ਭਾਰਤੀ ਜਨਤਾ ਪਾਰਟੀ ਦੇ ਕਾਰਿਆਲੇ ਦੀ ਤਸਵੀਰ ਹੈ ਜਿਹੜੀ ਕਿ ਚੰਡੀਗੜ੍ਹ ਦੇ ਵਿੱਚ ਹੈ ਤੇ ਇਸ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਕਾਫੀ ਚਹਿਲ ਪਹਿਲ ਜਿਹੜੀ ਹੈਗੀ ਹੈ ਉਹ ਸਵੇਰ ਤੋਂ ਹੀ ਉਸ ਵੇਲੇ ਤੋਂ ਖਾਸ ਤੌਰ ਤੇ ਲੱਗਣੀ ਸ਼ੁਰੂ ਹੋ ਗਈ ਸੀ ਜਦੋਂ ਇਹ ਨਤੀਜੇ ਜਿਹੜੇ ਹੈਗੇ, ਇਹ ਰੁਝਾਨ ਜਿਹੜੇ ਹੈਗੇ ਨੇ ਉਹ ਭਾਰਤੀ ਜਨਤਾ ਪਾਰਟੀ ਦੇ ਹੱਕ ਵਿੱਚ ਆਣਾ ਸ਼ੁਰੂ ਹੋਏ ਸਨ।
ਜੀ।
ਤਾਂ ਤਮਾਮ ਜਿਹੜੇ ਵੱਡੇ ਲੀਡਰ ਨੇ, ਉਮੀਦ ਇਹ ਜਤਾਈ ਜਾ ਰਹੀ।